ਸੁਸਾਇਟੀ ਦਾ ਔਰ ਬਾਬਾ ਜੀ ਔਰ ਸਾਡੇ ਬਾਬਾ ਜੀ ਤੇ ਸਾਡੇ ਸੁਸਾਇਟੀ ਦੇ ਮੈਂਬਰ ਸਾਹਿਬਾਨ ਬੱਚਿਆਂ ਨੂੰ ਬਨਾਨਾ ਸ਼ੇਕ ਜਿਹੜਾ ਹੈਗਾ ਵੀ ਆਪਦੇ ਹੱਥੀਂ ਦੇਣ ਦੀ ਸ਼ੁਰੂਆਤ ਕਰਨ।
ਉਹਨਾਂ ਨੂੰ ਬੈਠਿਆਂ ਨੂੰ ਹੀ ਮਿਲੂਗਾ, ਐ ਨਹੀਂ ਵੀ ਮੈਂ ਪਹਿਲਾਂ ਮੈਂ ਪਹਿਲਾਂ ਆਪੇ ਦੇ ਦੇਣਗੇ ਬੈਠਿਆਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਨੂੰ ਅੱਜ ਬਹੁਤ ਖੁਸ਼ੀ ਹੈ, ਨਿੱਕੇ ਨਿੱਕੇ ਬੱਚਿਆਂ ਵਿੱਚ ਜੋ ਅਸੀਂ ਪਹੁੰਚੇ ਹੋਏ ਹੈਗੇ। ਅਸੀਂ ਇਹਨਾਂ ਬੱਚਿਆਂ ਨੂੰ ਬਨਾਨਾ ਸ਼ੇਕ ਛਕਾਉਣਾ ਹੈਗਾ ਤੇ ਬੱਚੇ ਖੁਸ਼ ਵੀ ਨਜ਼ਰ ਆ ਰਹੇ ਹੈਗੇ। ਬਾਬਾ ਨਾਨਕ ਮਿਹਰ ਕਰੇ ਇਹਨਾਂ ਬੱਚਿਆਂ ਤੇ, ਇਹਨਾਂ ਦੀ ਪੜ੍ਹਾਈ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਾਵੇ। ਇੱਥੋਂ ਦੇ ਸਮੂਹ ਸਟਾਫ ਦਾ ਮੈਂ ਧੰਨਵਾਦ ਕਰਦਾ ਤੋ ਜੋ ਨਾਨਕ ਤੇਰਾ ਤੇਰਾ ਸੋਸਾਇਟੀ ਦੇ ਸਾਡੇ ਸੇਵਾਦਾਰ ਹੈਗੇ, ਇਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਹੈਗਾ। ਤੇ ਭਾਈ ਭਾਈ ਸਾਹਿਬ ਇੱਧਰ ਸੇਵਕ ਸਿੰਘ ਜੀ, ਇਹਨਾਂ ਨੇ ਬਹੁਤ ਵੱਡਾ ਯੋਗਦਾਨ ਪਾਇਆ ਹੈਗਾ। ਬਾਬਾ ਨਾਨਕ ਇਹਨਾਂ ਤੇ ਮਿਹਰ ਭਰੇ ਹੱਥ ਰੱਖੇ। ਤੇ ਹੁਣ ਬਨਾਨਾ ਸ਼ੇਕ ਬੱਚਿਆਂ ਨੂੰ ਛਕਾਉਣਾ ਹੈਗਾ। ਤੇ ਬੱਚੋ, ਬਨਾਨਾ ਸ਼ੇਕ ਛਕਾਉਣਾ ਤਿਆਰ ਹੋ ਤੁਸੀਂ? ਹਾਂਜੀ। ਬਾਬਾ ਨਾਨਕ ਜੀ, ਬਾਬਾ ਨਾਨਕ ਜੀ।
ਧੰਨਵਾਦ ਕਰਨਗੇ ਸਕੂਲ ਦੇ ਮੁਖੀ।
ਅ, ਇਸ ਤੋਂ ਬਾਅਦ ਸਕੂਲ ਦੇ ਸਰ ਜੀ ਮਿਲ ਕੇ ਦੋ ਲਫ਼ਜ਼ ਬੋਲਣਗੇ। ਹਾਂਜੀ।
ਬਹੁਤ ਹੀ ਸਤਿਕਾਰ ਦੇ ਯੋਗ ਸਾਡੇ ਸੀਐਸਟੀ ਰਜਿੰਦਰ ਸਰ, ਨਾਨਕ ਤੇਰਾਂ ਤੇਰਾਂ ਸੁਸਾਇਟੀ ਦੇ ਬਾਬਾ ਮੇਜਰ ਸਿੰਘ ਜੀ ਤੇ ਸਮੂਹ ਸੁਸਾਇਟੀ ਦੇ ਮੈਂਬਰ ਸਾਹਿਬਾਨ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਇਹਨਾਂ ਨੇ ਬੱਚਿਆਂ ਲਈ ਇਸ ਸਕੂਲ ਨੂੰ, ਹੋਰ ਖਾਸ ਕਰਕੇ ਮੈਂ ਧੰਨਵਾਦ ਕਰਦਾ ਵੀ ਇਸ ਸਕੂਲ ਨੂੰ ਚੁਣਿਆ ਵੀ ਇਸ ਸਕੂਲ ਦੇ ਵਿੱਚ ਜਾ ਕੇ ਇਹਨਾਂ ਬੱਚਿਆਂ ਦੀ ਇਹ ਸੇਵਾ ਕਰਨੀ ਹੈ, ਤਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਔਰ ਇੱਕ ਹੋਰ ਬੇਨਤੀ ਕਰਦੇ ਹਾਂ ਵੀ ਇਹ ਸੇਵਾਵਾਂ ਨਿਰੰਤਰ ਜਾਰੀ ਰੱਖਿਓ। ਜਿੱਥੇ ਸਾਡੇ ਸਟਾਫ ਦੀ ਸਹਿਯੋਗ ਦੀ ਲੋੜ ਰਹੀ, ਮੇਰੀ ਸਹਿਯੋਗ ਦੀ ਲੋੜ ਰਹੀ, ਸਰ ਸੀਐਸਟੀ ਸਰ ਦੇ ਸਹਿਯੋਗ ਦੀ ਲੋੜ ਰਹੀ, ਅਸੀਂ ਤੁਹਾਡੇ ਨਾਲ ਤਨ ਮਨ ਧਨ ਨਾਲ ਹਾਜ਼ਰ ਹਾਂ ਜੀ ਤੇ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।